ਦੇਖੋ, ਕਿਸੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ ਉਹ ਲੋਹੜੀ ਲੱਗਦੀ ਹੈ। ਜਦੋਂ ਉਹੀ ਅੱਗ ਦਾ ਸੇਕ ਆਪਣੇ ਘਰੇ ਲੱਗਦਾ ਉਦੋਂ ਦੁੱਖ ਹੁੰਦਾ ਹੈ। ਸ਼ਾਇਦ ਜੇ ਗੁਆਂਢੀਆਂ ਦਾ ਮੁੰਡਾ ਨਸ਼ਾ ਕਰਦਾ ਹੋਵੇ, ਸ਼ਰੀਕੇ ਵਾਲੇ ਕਹਿਣ ਲੱਗ ਜਾਂਦੇ ਆ, ਹੋਣ ਦਿਓ ਘਰ ਬਰਬਾਦ, ਇਹਨਾਂ ਨਾਲ ਇਦਾਂ ਹੀ ਹੋਣੀ ਚਾਹੀਦੀ ਸੀ, ਇਹਨਾਂ ਨੇ ਸਾਡੇ ਨਾਲ ਆਹ ਕੀਤਾ, ਸਾਡੇ ਨਾਲ ਉਹ ਕੀਤਾ ਸੀ। ਪਰ ਉਸ ਵੇਲੇ ਉਹ ਇਹ ਨਹੀਂ ਸੋਚਦੇ ਕਿ ਜਿਹੜੀ ਅੱਗ ਗੁਆਂਢ 'ਚ ਲੱਗੀ ਹੋਈ ਹੈ ਉਹ ਕਦੇ ਵੀ ਇੱਧਰਲੇ ਪਾਸੇ ਕੰਧ ਟੱਪ ਕੇ ਆ ਸਕਦੀ ਹੈ। ਜਦੋਂ ਉਸ ਉਸ ਅੱਗ ਦਾ ਸੇਕ ਜਿਹੜਾ ਇੱਧਰਲੀ ਕੰਧ ਟੱਪ ਜਾਂਦਾ, ਉਦੋਂ ਫਿਰ ਉਹ ਆਪ ਬੁਝਾਉਣ ਵਾਸਤੇ ਬਾਲਟੀਆਂ ਚੱਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਦੋਸਤੋ, ਮੈਂ ਬੜੇ ਘਰਾਂ ਨੂੰ ਜਾਣਦਾ ਜਿਨ੍ਹਾਂ ਨੇ ਪਹਿਲਾਂ ਖੁਸ਼ੀਆਂ ਮਨਾਈਆਂ ਕਿ ਸ਼ਰੀਕਿਆਂ ਦੇ ਪਰਿਵਾਰ 'ਚ ਜਾਂ ਸਾਡੇ ਪਿੰਡ 'ਚ ਇੰਨੇ ਮੁੰਡੇ ਨਸ਼ਾ ਕਰਨ ਲੱਗ ਗਏ, ਲੈ ਹੁਣ ਇਹਨਾਂ ਦੀ ਜ਼ਮੀਨ ਵਿਕੂਗੀ, ਉਹ ਅਸੀਂ ਖਰੀਦਾਂਗੇ। ਬਾਅਦ 'ਚ ਪਤਾ ਲੱਗਿਆ ਰਜਿਸਟਰੀ ਕਰਾਉਣ ਵੇਲੇ ਉਹਨਾਂ ਨੂੰ ਆਪ ਵੀ ਜਾਣਾ ਪੈ ਗਿਆ, ਕਿਉਂਕਿ ਉਹਨਾਂ ਦਾ ਮੁੰਡਾ ਵੀ ਲੱਗ ਗਿਆ ਜੀ ਨਾਲ। ਉਸੇ ਉਸੇ ਸੰਗਤ 'ਚ ਹੀ ਹੈ, ਸੰਗਤ 'ਚ ਹੀ ਰੰਗਤ ਹੈ, ਜਿਹੋ ਜੀ ਬੈਠਕ ਉਹੋ ਜੀ ਸੋਹਬਤ, ਕਹਾਵਤ ਹੈ। ਉਹ ਹੁਣ ਉੱਥੇ ਹੀ ਰਹਿੰਦੇ ਸੀਗੇ ਤੇ ਉਹ ਵੀ ਲੱਗ ਗਏ ਵਿੱਚ ਹੀ, ਲਾ ਲਿਆ ਉਹਨੂੰ ਵੀ ਵਿੱਚ ਹੀ। ਸੋ ਇਸ ਕਰਕੇ ਵੀਰੋ, ਇਹ ਸੋਸ਼ਲ ਪ੍ਰੋਬਲਮ ਹੈ, ਇਹ ਲਹਿਰ ਨਾਲ ਖਤਮ ਹੋਊਗੀ, ਇਹ ਕਹਿਰ ਨਾਲ ਖਤਮ ਨਹੀਂ ਹੋ ਸਕਦੀ ਵੀ ਪੁਲਿਸ ਕਹਿਰ ਢਾ ਦੇ ਤਾਂ ਖਤਮ ਕਰ ਲਓਗੇ। ਜਿਵੇਂ ਆਪਾਂ ਖੇਤਾਂ 'ਚ ਜਾਂਦੇ ਹਾਂ, ਪਾਣੀ ਲਾਉਂਦੇ ਹਾਂ, ਖਾਲ ਜਾਂਦਾ, ਖੱਡ ਪੈਣ ਲੱਗ ਗਈ, ਲੀਕ ਹੋਣ ਲੱਗ ਗਿਆ ਪਾਣੀ, ਬਾਹਰੋਂ ਜਿੰਨੀਆਂ ਮਰਜ਼ੀ ਅੱਡੀਆਂ ਮਾਰ ਲਓ, ਉਹ ਉਧਰੋਂ ਨਿਕਲ ਆਉਂਦੀ, ਦੂਜੇ ਅੱਗੇ ਨਿਕਲ ਆਉਂਦੀ, ਇੱਧਰੋਂ ਨਿਕਲ ਆਉਂਦੀ। ਜਿੰਨੇ ਚਿਰ ਅੱਡੀ ਅੰਦਰ ਨਹੀਂ ਵੱਜਦੀ ਪਾਣੀ ਦੇ ਖਾਲ ਦੇ, ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ ਵੀਰੋ। ਬਾਹਰੋਂ ਜੋ ਮਰਜ਼ੀ ਕਰੀ ਜਾਓਗੇ, ਬਾਹਰੋਂ ਪੁਲਿਸ ਵਾਲੇ ਚੇਪਾ ਲਾ ਕੇ ਚਲੇ ਜਾਣਗੇ, ਉਹ ਫੇਰ ਇੱਧਰੋਂ ਉੱਧਰੋਂ ਹੋਰ। ਇਹ ਜਿਹੜੀ ਲੀਕੇਜ ਹੈ, ਇਹ ਅੰਦਰ ਅੰਦਰ ਜਿਹੜੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਰਵਾਈ ਹੈ ਨਾ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ, ਉਹਨਾਂ ਦੇ ਅੰਦਰੋਂ ਅੱਡੀ ਮਾਰਨੀ ਪੈਣੀ, ਫੇਰ ਇਹ ਬੰਦ ਹੋਊਗਾ। ਔਰ ਹੋਊਗਾ, ਕੋਈ ਵੀ ਚੀਜ਼ ਸੰਭਵ ਨਹੀਂ, ਖਾਸ ਤੌਰ ਤੇ ਪੰਜਾਬੀਆਂ ਸਾਹਮਣੇ। ਪੰਜਾਬੀ ਐਸੀ ਕੌਮ ਹੈ, ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆਹ ਬੰਦ ਕਰਨੀ ਆ, ਖਤਮ ਕਰਨੀ ਹੈ, ਔਰ ਖਤਮ ਕਰਕੇ ਹੀ ਸਾਹ ਲੈਂਦੇ ਆ। ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ। ਹੜ੍ਹ ਆਏ, ਸ਼ਾਇਦ ਇੰਨੇ ਹੜ੍ਹ, ਸ਼ਾਇਦ ਇੰਨਾ ਪਾਣੀ ਦੇਸ਼ ਦੇ ਕਿਸੇ ਹੋਰ ਸੂਬੇ 'ਚ ਜਾਂ ਦੁਨੀਆ ਦੇ ਕਿਸੇ ਹੋਰ ਮੁਲਕ 'ਚ ਆਇਆ ਹੁੰਦਾ, ਕਈ ਸਾਲ ਨਹੀਂ ਉੱਠ ਸਕਦਾ ਸੀ। ਅਸੀਂ ਆ ਫਿਰਦੇ ਹਾਂ ਚੜ੍ਹਦੀ ਕਲਾ ਦੇ ਤੇ ਜੈਕਾਰੇ ਜਗਾਉਂਦੇ ਆ ਫਿਰਦੇ ਹਾਂ ਅਸੀਂ। ਇਹ ਸਾਡਾ, ਸਾਨੂੰ ਗੁਰੂਆਂ ਨੇ ਸਾਨੂੰ ਇਹ ਧਰਤੀ ਨੂੰ ਵਰਦਾਨ ਦਿੱਤਾ ਹੋਇਆ ਕਿ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ। ਇਹ ਸਾਨੂੰ ਵਰਦਾਨ ਦਿੱਤਾ ਹੋਇਆ ਹੈ। ਬਲੈਸਡ ਧਰਤੀ ਹੈ ਇਹ, ਸ਼ਹੀਦਾਂ ਦੀ ਧਰਤੀ ਹੈ ਇਹ, ਫਕੀਰਾਂ ਦੀ ਧਰਤੀ ਹੈ, ਸ਼ਾਇਰਾਂ ਦੀ ਧਰਤੀ ਹੈ ਇਹ, ਚਿੰਤਕਾਂ ਦੀ ਧਰਤੀ ਹੈ, ਫਿਲਾਸਫਰਾਂ ਦੀ ਧਰਤੀ ਹੈ, ਪ੍ਰੋਫੈਸਰਾਂ ਦੀ ਧਰਤੀ ਹੈ ਇਹ, ਸੂਰਵੀਰਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ। ਦੇਖੋ, ਕਿਸੇ ਦੇ ਘਰੇ ਲੱਗੀ ਹੋਈ ਅੱਗ ਜਿਹੜੀ ਹੈ ਉਹ ਲੋਹੜੀ ਲੱਗਦੀ ਹੈ। ਜਦੋਂ ਉਹੀ ਅੱਗ ਦਾ ਸੇਕ ਆਪਣੇ ਘਰੇ ਲੱਗਦਾ ਉਦੋਂ ਦੁੱਖ ਹੁੰਦਾ ਹੈ। ਸ਼ਾਇਦ ਜੇ ਗੁਆਂਢੀਆਂ ਦਾ ਮੁੰਡਾ ਨਸ਼ਾ ਕਰਦਾ ਹੋਵੇ, ਸ਼ਰੀਕੇ ਵਾਲੇ ਕਹਿਣ ਲੱਗ ਜਾਂਦੇ ਆ, ਹੋਣ ਦਿਓ ਘਰ ਬਰਬਾਦ, ਇਹਨਾਂ ਨਾਲ ਇਦਾਂ ਹੀ ਹੋਣੀ ਚਾਹੀਦੀ ਸੀ, ਇਹਨਾਂ ਨੇ ਸਾਡੇ ਨਾਲ ਆਹ ਕੀਤਾ, ਸਾਡੇ ਨਾਲ ਉਹ ਕੀਤਾ ਸੀ। ਪਰ ਉਸ ਵੇਲੇ ਉਹ ਇਹ ਨਹੀਂ ਸੋਚਦੇ ਕਿ ਜਿਹੜੀ ਅੱਗ ਗੁਆਂਢ 'ਚ ਲੱਗੀ ਹੋਈ ਹੈ, ਉਹ ਕਦੇ ਵੀ ਇੱਧਰਲੇ ਪਾਸੇ ਕੰਧ ਟੱਪ ਕੇ ਆ ਸਕਦੀ ਹੈ। ਜਦੋਂ ਉਸ ਉਸ ਅੱਗ ਦਾ ਸੇਕ ਜਿਹੜਾ ਇੱਧਰਲੀ ਕੰਧ ਟੱਪ ਜਾਂਦਾ, ਉਦੋਂ ਫਿਰ ਉਹ ਆਪ ਬੁਝਾਉਣ ਵਾਸਤੇ ਬਾਲਟੀਆਂ ਚੱਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਦੋਸਤੋ, ਮੈਂ ਬੜੇ ਘਰਾਂ ਨੂੰ ਜਾਣਦਾ ਜਿਨ੍ਹਾਂ ਨੇ ਪਹਿਲਾਂ ਖੁਸ਼ੀਆਂ ਮਨਾਈਆਂ ਕਿ ਸ਼ਰੀਕਿਆਂ ਦੇ ਪਰਿਵਾਰ 'ਚ ਜਾਂ ਸਾਡੇ ਪਿੰਡ 'ਚ ਇੰਨੇ ਮੁੰਡੇ ਨਸ਼ਾ ਕਰਨ ਲੱਗ ਗਏ, ਲੈ ਹੁਣ ਇਹਨਾਂ ਦੀ ਜ਼ਮੀਨ ਵਿਕੂਗੀ, ਉਹ ਅਸੀਂ ਖਰੀਦਾਂਗੇ। ਬਾਅਦ 'ਚ ਪਤਾ ਲੱਗਿਆ ਰਜਿਸਟਰੀ ਕਰਾਉਣ ਵੇਲੇ ਉਹਨਾਂ ਨੂੰ ਆਪ ਵੀ ਜਾਣਾ ਪੈ ਗਿਆ, ਕਿਉਂਕਿ ਉਹਨਾਂ ਦਾ ਮੁੰਡਾ ਵੀ ਲੱਗ ਗਿਆ ਜੀ ਨਾਲ। ਉਸੇ ਉਸੇ ਸੰਗਤ 'ਚ ਹੀ ਹੈ, ਸੰਗਤ 'ਚ ਹੀ ਰੰਗਤ ਹੈ, ਜਿਹੋ ਜੀ ਬੈਠਕ ਉਹੋ ਜੀ ਸੋਹਬਤ, ਕਹਾਵਤ ਹੈ। ਉਹ ਹੁਣ ਉੱਥੇ ਹੀ ਰਹਿੰਦੇ ਸੀਗੇ ਤੇ ਉਹ ਵੀ ਲੱਗ ਗਏ ਵਿੱਚ ਹੀ, ਲਾ ਲਿਆ ਉਹਨੂੰ ਵੀ ਵਿੱਚ ਹੀ। ਸੋ ਇਸ ਕਰਕੇ ਵੀਰੋ, ਇਹ ਸੋਸ਼ਲ ਪ੍ਰੋਬਲਮ ਹੈ, ਇਹ ਲਹਿਰ ਨਾਲ ਖਤਮ ਹੋਊਗੀ, ਇਹ ਕਹਿਰ ਨਾਲ ਖਤਮ ਨਹੀਂ ਹੋ ਸਕਦੀ ਵੀ ਪੁਲਿਸ ਕਹਿਰ ਢਾ ਦੇ ਤਾਂ ਖਤਮ ਕਰ ਲਓਗੇ। ਜਿਵੇਂ ਆਪਾਂ ਖੇਤਾਂ 'ਚ ਜਾਂਦੇ ਹਾਂ, ਪਾਣੀ ਲਾਉਂਦੇ ਹਾਂ, ਖਾਲ ਜਾਂਦਾ, ਖੱਡ ਪੈਣ ਲੱਗ ਗਈ, ਲੀਕ ਹੋਣ ਲੱਗ ਗਿਆ ਪਾਣੀ, ਬਾਹਰੋਂ ਜਿੰਨੀਆਂ ਮਰਜ਼ੀ ਅੱਡੀਆਂ ਮਾਰ ਲਓ, ਉਹ ਉਧਰੋਂ ਨਿਕਲ ਆਉਂਦੀ, ਦੂਜੇ ਅੱਗੇ ਨਿਕਲ ਆਉਂਦੀ, ਇੱਧਰੋਂ ਨਿਕਲ ਆਉਂਦੀ। ਜਿੰਨੇ ਚਿਰ ਅੱਡੀ ਅੰਦਰ ਨਹੀਂ ਵੱਜਦੀ ਪਾਣੀ ਦੇ ਖਾਲ ਦੇ, ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ ਵੀਰੋ। ਬਾਹਰੋਂ ਜੋ ਮਰਜ਼ੀ ਕਰੀ ਜਾਓਗੇ, ਬਾਹਰੋਂ ਪੁਲਿਸ ਵਾਲੇ ਚੇਪਾ ਲਾ ਕੇ ਚਲੇ ਜਾਣਗੇ, ਉਹ ਫੇਰ ਇੱਧਰੋਂ ਉੱਧਰੋਂ ਹੋਰ। ਇਹ ਜਿਹੜੀ ਲੀਕੇਜ ਹੈ, ਇਹ ਅੰਦਰ ਅੰਦਰ ਜਿਹੜੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਰਵਾਈ ਹੈ ਨਾ, ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ, ਉਹਨਾਂ ਦੇ ਅੰਦਰੋਂ ਅੱਡੀ ਮਾਰਨੀ ਪੈਣੀ, ਫੇਰ ਇਹ ਬੰਦ ਹੋਊਗਾ। ਔਰ ਹੋਊਗਾ, ਕੋਈ ਵੀ ਚੀਜ਼ ਸੰਭਵ ਨਹੀਂ, ਖਾਸ ਤੌਰ ਤੇ ਪੰਜਾਬੀਆਂ ਸਾਹਮਣੇ। ਪੰਜਾਬੀ ਐਸੀ ਕੌਮ ਹੈ, ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆਹ ਬੰਦ ਕਰਨੀ ਆ, ਖਤਮ ਕਰਨੀ ਹੈ, ਔਰ ਖਤਮ ਕਰਕੇ ਹੀ ਸਾਹ ਲੈਂਦੇ ਆ। ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ, ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ। ਹੜ੍ਹ ਆਏ, ਸ਼ਾਇਦ ਇੰਨੇ ਹੜ੍ਹ, ਸ਼ਾਇਦ ਇੰਨਾ ਪਾਣੀ ਦੇਸ਼ ਦੇ ਕਿਸੇ ਹੋਰ ਸੂਬੇ 'ਚ ਜਾਂ ਦੁਨੀਆ ਦੇ ਕਿਸੇ ਹੋਰ ਮੁਲਕ 'ਚ ਆਇਆ ਹੁੰਦਾ, ਕਈ ਸਾਲ ਨਹੀਂ ਉੱਠ ਸਕਦਾ ਸੀ। ਅਸੀਂ ਆ ਫਿਰਦੇ ਹਾਂ ਚੜ੍ਹਦੀ ਕਲਾ ਦੇ ਤੇ ਜੈਕਾਰੇ ਜਗਾਉਂਦੇ ਆ ਫਿਰਦੇ ਹਾਂ ਅਸੀਂ। ਇਹ ਸਾਡਾ, ਸਾਨੂੰ ਗੁਰੂਆਂ ਨੇ ਸਾਨੂੰ ਇਹ ਧਰਤੀ ਨੂੰ ਵਰਦਾਨ ਦਿੱਤਾ ਹੋਇਆ ਕਿ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ। ਇਹ ਸਾਨੂੰ ਵਰਦਾਨ ਦਿੱਤਾ ਹੋਇਆ ਹੈ, ਬਲੈਸਡ ਧਰਤੀ ਹੈ ਇਹ, ਸ਼ਹੀਦਾਂ ਦੀ ਧਰਤੀ ਹੈ ਇਹ, ਫਕੀਰਾਂ ਦੀ ਧਰਤੀ ਹੈ, ਸ਼ਾਇਰਾਂ ਦੀ ਧਰਤੀ ਹੈ ਇਹ, ਚਿੰਤਕਾਂ ਦੀ ਧਰਤੀ ਹੈ, ਫਿਲਾਸਫਰਾਂ ਦੀ ਧਰਤੀ ਹੈ, ਪ੍ਰੋਫੈਸਰਾਂ ਦੀ ਧਰਤੀ ਹੈ ਇਹ, ਸੂਰਵੀਰਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ।